ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਤੁਹਾਨੂੰ ਤਾਜੇ ਸੂਏ ਪਸ਼ੂ ਨੂੰ ਜੋ ਆਪਾਂ ਪੰਜਾਬ ਹਰਿਆਣੇ 'ਚ ਘਰਾਂ 'ਚ ਦਲੀਆ ਪਾਉਂਦੇ ਹਾਂ, ਤਾਂ ਉਹਦਾ ਬਾਰੇ ਜਾਣਕਾਰੀ ਦੇਣੀ ਹੈ। ਜਿਵੇਂ ਕਿ ਆਪਾਂ ਆਪਦੇ ਘਰੇ ਦਸ ਕਿਲੋ ਮੱਕੀ ਤੇ ਦਸ ਕਿਲੋ ਕਣਕ, ਦਸ ਕਿਲੋ ਛੋਲੇ ਤਿੰਨੇ ਦਲ ਕੇ ਮਿਕਸ ਕਰਕੇ ਬਣਾਏ ਹੋਏ ਹਨ। ਜਦੋਂ ਪਸ਼ੂ ਸੂਏ ਨੂੰ ਪੰਦਰਾਂ ਤੋਂ ਵੀਹ ਦਿਨ ਹੋ ਜਾਂਦੇ ਨੇ, ਤਾਂ ਉਸ ਟਾਈਮ ਅਸੀਂ ਇਹਨੂੰ ਪਕਾ ਕੇ ਦਿੰਨੇ ਆ। ਜਿਵੇਂ ਕਿ ਆਹ ਹਾਰਾ ਹੈਗਾ ਤੁਹਾਡੇ ਸਾਹਮਣੇ, ਹਾਰੇ ਦੇ ਵਿੱਚ ਆਪਾਂ ਨੇ ਤਿੰਨ ਪਾਥੀਆਂ ਪਾਤੀਆਂ। ਇਹਦੇ ਥੱਲੇ ਪਾਥੀਆਂ ਪਾ ਕੇ ਵਿੱਚ ਪਾਣੀ ਜਦੋਂ ਗਰਮ ਹੋ ਜਾਂਦਾ, ਤਾਂ ਪਾਣੀ ਗਰਮ ਹੋਏ ਦੇ ਵਿੱਚ ਆਪਾਂ ਆਹ ਜਿਹੜੀ ਤੁਹਾਨੂੰ ਇੱਕ ਬਾਟੀ ਦਿਖਾ ਰਿਹਾ, ਇਹ ਅਸੀਂ ਇੰਨੇ ਪਾਣੀ ਦੇ ਵਿੱਚ ਪਾ ਦਿੰਦੇ ਹਾਂ ਤੇ ਵਿੱਚ ਥੋੜ੍ਹੀ ਜਿਹੀ ਹਲਕੀ ਜਿਹੀ ਵੜੇਵੇਂ ਦੀ ਖਲ ਪਾ ਦਿੰਦੇ ਹਾਂ, ਜਿਹੜੀ ਇਹ ਘੰਟਾ ਦੋ ਘੰਟੇ ਦੇ ਵਿੱਚ ਰਿੱਝ ਕੇ ਤਿਆਰ ਹੋ ਜਾਂਦੀ ਆ। ਤੇ ਤਕਰੀਬਨ ਇਹਦੇ ਨਾਲ ਜਿਵੇਂ ਕਿ ਸਾਡੇ ਇਲਾਕੇ ਦੇ ਵਿੱਚ ਇੱਕ ਬੱਠਲ ਬੱਠਲ ਬੋਲਿਆ ਜਾਂਦਾ, ਕਈਆਂ ਇਲਾਕਿਆਂ 'ਚ ਤਾਂ ਤਾਂਸਲਾ ਬੋਲਿਆ ਜਾਂਦਾ, ਤਾਂਸਲਾ ਭਰ ਜਾਂਦਾ, ਤਾਂ ਇਹਨੂੰ ਲਾਹ ਕੇ ਅਸੀਂ ਤਾਂਸਲੇ 'ਚ ਉਲਟਾ ਕੇ ਰੱਖ ਦਿੰਦੇ ਹਾਂ, ਤਾਂ ਦਿਨ ਨੂੰ ਇਹ ਰਾਤ ਰਾਤ 'ਚ ਠੰਡੀ ਹੋ ਜਾਂਦੀ ਆ। ਤਾਂ ਠੰਡੀ ਹੋਣ ਤੋਂ ਬਾਅਦ ਅਸੀਂ ਆਪਣੇ ਪਸ਼ੂਆਂ ਨੂੰ ਪਾ ਇੱਕ ਪਸ਼ੂ ਵਾਸਤੇ ਇਹ ਖੁਰਾਕ ਦਿੰਦੇ ਹਾਂ। ਜਿਵੇਂ ਕਿ ਹੁਣ ਆਪਣੇ ਕੋਲ ਐਚ ਐਫ ਦੀ ਗਾਂ ਸੂਈ ਹੋਈ ਆ, ਉਹਨੂੰ ਆਪਾਂ ਇਹ ਪਾਉਂਦੇ ਹਾਂ ਜੀ ਦਲੀਆ ਰਿੰਨ ਕੇ। ਤੇ ਉਸ ਤੋਂ ਬਾਅਦ ਆਪਾਂ ਜਦੋਂ ਪੱਚੀ ਤੋਂ ਤੀਹ ਦਿਨ ਹੋ ਜਾਂਦੇ ਨੇ, ਤਾਂ ਉਸ ਟਾਈਮ ਆਪਾਂ ਉਹਨੂੰ ਪੂਰੀ ਖੁਰਾਕ ਦੇਣੀ ਸ਼ੁਰੂ ਕਰ ਦਿੰਦੇ ਹਾਂ। ਜਿਵੇਂ ਕਿ ਮਿਕਸ ਫੀਡ ਤਿਆਰ ਕੀਤੀ ਹੋਈ ਆ ਤੇ ਉਹਨੂੰ ਥੋੜ੍ਹੀ ਜਿਹੀ ਨੂੰ ਪਾਣੀ 'ਚ ਭਿਉਂ ਦਿੰਦੇ ਹਾਂ ਤੇ ਨਾਲ ਵੜੇਵਿਆਂ ਦੀ ਖਲ ਤੇ ਛੋਲਿਆਂ ਦੀ ਚੂਰੀ ਇਹ ਵੀ ਪਾ ਦਿੰਦੇ ਹਾਂ। ਜਿਵੇਂ ਗਾਵਾਂ ਨੇ, ਗਾਵਾਂ ਦੇ ਵਿੱਚ ਅੱਠ ਹਜ਼ਾਰ ਜਾਂ ਦਸ ਹਜ਼ਾਰ ਕਾਰਗਲ ਦੀ ਫੀਡ ਆਪਾਂ ਤਕਰੀਬਨ ਦੁੱਧ ਵਾਂਗਰ, ਜਿਵੇਂ ਕਿ ਆਪਣੇ ਕੋਲੇ ਗਾਂ ਗੀ ਤਾਂ ਆਪਾਂ ਇੱਕ ਕਿੱਲੋ ਪਾ ਦਿੰਦੇ ਹਾਂ ਦਿਨ ਵਿੱਚ ਦੀ, ਉਹਨੂੰ ਦੋ ਕਿੱਲੋ ਫੀਡ ਪਾਉਂਦੇ ਹਾਂ। ਤਾਂ ਇਹ ਦਲੀਆ ਗਾ ਜਿਹੜਾ ਆਪਾਂ ਸਵੇਰ ਦੇ ਟਾਈਮ 'ਤੇ ਪਾਉਂਦੇ ਹਾਂ, ਤੇ ਜਿਹੜਾ ਮਿਕਸ ਫੀਡ ਕਰਕੇ ਤੇ ਵੜੇਵਿਆਂ ਦੀ ਚੂਰੀ ਤੇ ਵੜੇਵੇਂ ਤੇ ਚੂਰੀ, ਵੜੇਵੇਂ ਦੀ ਖਲ ਤੇ ਚੂਰੀ ਤੇ ਮਿਕਸ ਫੀਡ ਆ ਜਿਹੜੀ, ਉਹ ਸ਼ਾਮ ਦੇ ਟਾਈਮ 'ਤੇ ਪਾ ਦਿੰਦੇ ਹਾਂ। ਦੁਪਹਿਰ ਦੇ ਟਾਈਮ 'ਤੇ ਉਸ ਨੂੰ ਆਪਾਂ ਕਿੱਲੋ ਕਾਰਗਲ ਦੀ ਫੀਡ ਪਾ ਦਿੰਦੇ ਹਾਂ। ਦੋਸਤੋ, ਜੇ ਵੀਡੀਓ ਅੱਛੀ ਲੱਗੀ, ਸ਼ੇਅਰ ਔਰ ਲਾਈਕ ਜ਼ਰੂਰ ਕਰ ਦਿਓ। ਦੋਸਤੋ, ਆਪਾਂ ਆਪਣੇ ਪੇਜਬੁੱਕ ਫੇਸਬੁੱਕ ਪੇਜ ਦੇ ਉੱਤੇ ਨਵੀਂ ਤੋਂ ਨਵੀਂ ਵੀਡੀਓ ਪਾਇਆ ਕਰਾਂਗੇ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ। ਜਿੰਨੀ ਕੁ ਵੀਰ ਆਪਾਂ ਨੂੰ ਜਾਣਕਾਰੀ ਹੋਊਗੀ, ਓਨੀ ਕੁ ਆਪਾਂ ਵੀਡੀਓ 'ਚ ਸ਼ੇਅਰ ਜ਼ਰੂਰ ਕਰਿਆ ਕਰਾਂਗੇ। ਇਸ ਤੋਂ ਅਗਲੀ ਵੀਡੀਓ ਦੇ ਵਿੱਚ ਆਪਾਂ ਦੋਸਤੋ ਗੱਭਣ ਪਸ਼ੂ ਨੂੰ ਜਿਹੜਾ ਸੂਣ ਤੋਂ ਦੋ ਦੋ ਮਹੀਨੇ ਪਹਿਲਾਂ ਫੀਡ ਪਾਉਣੀ ਆ, ਤਾਂ ਉਹਦੇ ਬਾਰੇ ਜਾਣਕਾਰੀ ਦੇਵਾਂਗੇ।